ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ, ਠੀਕ ਹੋ? 2000 ਦਾ ਮੈਂ ਯੂਰਪ ਵਿੱਚ ਆਇਆ ਤੇ ਅੱਜ ਪਹਿਲੀ ਵਾਰ ਲਾਈਟ 12:30, 1 ਦੇ ਕਰੀਬ ਚਲ ਗਈ ਹੈ ਤੇ ਹੁਣ ਤੱਕ ਲਾਈਟ ਨਹੀਂ ਆਈ। ਇਸ ਟਾਈਮ ਯੂਰਪ ਦੀਆਂ ਦੋ ਤਿੰਨ ਕੰਟਰੀਆਂ ਏ, ਦੁਨੀਆ ਨੂੰ ਟੁੱਟ ਗਏ ਆ। ਨਾ ਨੈੱਟ ਚੱਲ ਰਿਹਾ, ਨਾ ਫੋਨ ਚੱਲ ਰਿਹਾ, ਨਾ ਕੋਈ ਟੀਵੀ ਚੱਲ ਰਿਹਾ, ਨਾ ਕੋਈ ਖਬਰ ਆ ਰਹੀ ਆ। ਕਿਸੇ ਦੇ ਪੁੱਛਿਆ ਅਸੀਂ ਤੇ ਸਪਾਂਗਾਂ ਨੂੰ ਕਹਿੰਦੇ ਵੀ ਪੁਰਤਗਾਲ ਵੀ, ਫਰਾਂਸ ਵੀ, ਅੰਦੋਰਾ, ਕਿਤੇ ਵੀ ਲਾਈਟ ਹੈ ਨਹੀਂ ਆ। ਤੇ ਹਾਂ, ਇੱਕ ਅੱਧਾ ਮਿੰਟ ਜਾਂਦੀ ਹੁੰਦੀ ਸੀ, 2 ਮਿੰਟ, 5 ਮਿੰਟ ਕਦੇ ਹੈ ਕਿਤੇ ਚੱਲ ਗਈ, ਜਾਂ ਜਦੋਂ ਹੜ੍ਹ ਆਏ ਉਦੋਂ ਕਿਤੇ ਲਾਈਟ ਗਈ 1-2 ਮਿੰਟ। ਆਹ ਤੇ ਸਾਰਾ ਦਿਨ ਹੀ ਲੰਘ ਗਿਆ ਜੀ। ਪਤਾ ਨਹੀਂ ਕਿੰਨਾ ਕੁ ਘਾਟਾ ਝੱਲਿਆ ਹੋਣਾ ਹੈ ਆਹ ਕੰਟਰੀਆਂ ਨੂੰ। ਸਭ ਕੁਛ ਹੀ ਬੰਦ ਹੋ ਗਿਆ। ਵੱਡੀਆਂ ਵੱਡੀਆਂ ਮਾਰਕੀਟਾਂ, ਸਭ ਕੁਛ ਬੰਦ ਹੋਇਆ ਪਿਆ ਤੇ ਹਨੇਰੇ 'ਚ ਬੈਠੇ ਨੇ ਲੋਕ।